ਹਾਂਜੀ, ਅੱਜ ਆਪਾਂ ਬਣਾ ਰਹੇ ਹਾਂਗੇ ਹੈ ਨਾ ਮੈਗੀ ਰੋਲ। ਕੱਲ੍ਹ ਆਪਣੀ ਮੈਗੀ ਬਣਾਈ ਸੀਗੀ ਹੈ ਨਾ, ਅੱਜ ਆਪਾਂ ਉਹਦੇ ਤੁਹਾਨੂੰ ਰੋਲ ਬਣਾ ਕੇ ਦਿਖਾਉਂਦੇ ਆ ਕਿੱਦਾਂ ਬਣਦੇ ਆ। ਜਿੱਦਾਂ ਆਪਾਂ ਨਾ ਸਪਰਿੰਗ ਰੋਲ ਵਗੈਰਾ ਖਾਂਦੇ ਆ ਨਾ, ਉਸੇ ਤਰ੍ਹਾਂ ਹੀ ਬਣਾਂਗੇ। ਦੇਖੋ, ਇਹ ਆਟਾ ਉਹ ਮੈਦੇ ਦੇ ਹੁੰਦੇ ਨੇ, ਪਰ ਮੈਂ ਇਹਦੇ ਵਿੱਚ ਸੂਜੀ ਤੇ ਕਣਕ ਦਾ ਆਟਾ ਮਿਕਸ ਕਰਕੇ ਇਹਦਾ ਡੋ ਤਿਆਰ ਕੀਤਾ। ਥੋੜ੍ਹਾ ਜਿਹਾ ਨਮਕ ਪਾ ਲਿਆ ਤੇ ਥੋੜ੍ਹਾ ਜਿਹਾ ਘਿਓ ਪਾ ਕੇ ਆਪਾਂ ਉਹਦਾ ਡੋ ਤਿਆਰ ਕਰ ਲਿਆ ਨਾ। ਤੇ ਇਹ ਆਪਾਂ ਪਨੀਰ ਵੀ ਇਹਦੇ ਵਿੱਚ ਯੂਜ਼ ਕਰਾਂਗੇ ਤੇ ਇਹ ਮੈਗੀ। ਆਓ ਆਪਾਂ ਦਿਖਾਉਂਦੇ ਆ ਕਿੰਨਾ ਵਧੀਆ ਤੇ ਕਿੰਨਾ ਟੇਸਟੀ ਬਣਦਾ। ਤੇ ਉਧਰ ਆਪਾਂ ਨੇ ਤੇਲ ਗਰਮ ਕਰਨਾ। ਹਾਂਜੀ, ਦੇਖੋ ਹੁਣ ਆਪਾਂ ਨੇ ਹੈ ਨਾ ਡੋ ਦਾ ਇੱਕ ਰੋਟੀ ਦੀ ਤਰ੍ਹਾਂ ਪੇੜਾ ਵੇਲ ਲਿਆ। ਹੁਣ ਆਪਾਂ ਉਹਦੇ ਵਿੱਚ ਮੈਗੀ ਰੱਖਤੀ ਥੋੜ੍ਹੀ ਜਿਹੀ, ਆਪਾਂ ਉਹਦੇ ਵਿੱਚ ਹੈ ਨਾ ਫੁੱਲ ਗੋਭੀ ਕੱਦੂਕਸ ਕਰਕੇ ਪਾਈ ਹੈ। ਤੁਸੀਂ ਇਹਦੇ ਵਿੱਚ ਚੀਜ਼ ਵੀ ਪਾ ਸਕਦੇ ਹੋ ਹਨਾ, ਉਹਦੇ ਨਾਲ ਉਸ ਤੋਂ ਵੀ ਜ਼ਿਆਦਾ ਵਧੀਆ ਬਣਦਾ, ਪਰ ਅੱਜ ਚੀਜ਼ ਮੇਰੇ ਕੋਲੇ ਨਹੀਂ ਸੀ, ਇਸ ਲਈ ਮੈਂ ਸਿਰਫ ਪਨੀਰ ਨੂੰ ਪਾਵਾਂਗੀ। ਇਹਦੇ ਉੱਪਰ ਪਨੀਰ ਆਪਾਂ ਕੱਦੂਕਸ ਕਰ ਦਾਂਗੇ। ਹਾਂਜੀ, ਹੁਣ ਆਪਾਂ ਰੋਲ ਦੀ ਸ਼ੇਪ ਦਾ ਇਹਨੂੰ ਆਪਾਂ ਹਨਾ ਇਦਾਂ ਬਣਾ ਲਾਂਗੇ। ਇਹਨੂੰ ਬੰਦ ਬੰਦ ਕਰ ਦਿਓ, ਬਿਲਕੁਲ ਨਹੀਂ ਖੁੱਲਦਾ ਹੈਗਾ। ਹਾਂਜੀ, ਹੁਣ ਆਪਾਂ ਨੇ ਫਰਾਈ ਹੋਣ ਲਈ ਪਾਤੇ ਹੈ। ਤੁਸੀਂ ਇਹਨਾਂ ਨੂੰ ਮਾਈਕ੍ਰੋਵੇਵ ਦੇ ਵਿੱਚ, ਓਟੀ ਦੇ ਵਿੱਚ ਹਨਾ, ਜਾਂ ਏਅਰ ਫਰਾਇਰ ਦੇ ਵਿੱਚ ਵੀ ਬਣਾ ਸਕਦੇ ਹੋ। ਹਾਂਜੀ, ਦੇਖੋ ਆਪਣੇ ਸਪਰਿੰਗ ਰੋਲ ਬਣ ਕੇ ਤਿਆਰ ਨੇ, ਜਿਹੜੇ ਆਪਣੇ ਮੈਗੀ ਰੋਲ ਬਣਾਏ ਨੇ। ਹੁਣ ਤੁਹਾਨੂੰ ਕਟਿੰਗ ਕਰਕੇ ਦਿਖਾਉਣਾ ਇਹਨਾਂ ਦੀ। ਦੇਖੋ, ਇਹਨਾਂ ਦੇ ਵਿੱਚ ਆਇਲ ਬਿਲਕੁਲ ਨਹੀਂ ਵਿੱਚ ਰਚਦਾ। ਤੁਸੀਂ ਇੱਦਾਂ ਹਨਾ ਕੋਈ ਨਾ ਡਰਿਓ ਵੀ ਹਾਂ ਜ਼ਿਆਦਾ ਆਇਲੀ ਬਣ ਜਾਣਗੇ, ਇਹ ਬਿਲਕੁਲ ਵਧੀਆ ਬਣਦੇ ਆ। ਹਾਂਜੀ, ਆਪਾਂ ਹੁਣ ਇਹਨੂੰ ਕਟਿੰਗ ਕਰ ਲਿਆ। ਦੇਖੋ ਇਹ ਕਿੰਨੇ ਵਧੀਆ ਬਣੇ ਆ ਹਨਾ, ਬਿਲਕੁਲ ਕਰੰਚੀ ਬਣਦੇ ਆ ਇਹ ਹਨਾ। ਐ ਨਹੀਂ ਹੈਗੇ ਵੀ ਹਾਂ ਮੈਦੇ ਦੇ ਵਧੀਆ ਬਣਦੇ ਆ ਤੇ ਇਹ ਹੁੰਦੇ ਸੂਜੀ ਨਾਲੇ ਬਹੁਤ ਵਧੀਆ ਬਣਦੇ ਆ। ਥੋੜਾ ਆਪਾਂ ਚਾਟ ਮਸਾਲਾ ਪਾ ਲਾਂਗੇ ਉੱਪਰ, ਬਿਲਕੁਲ ਥੋੜਾ ਹਲਕਾ ਬਲੈਕ ਸਾਲਟ, ਮਤਲਬ ਕਿ ਕਾਲਾ ਨਮਕ। ਹੁਣ ਆਪਾਂ ਇਹਨੂੰ ਗੁੜ ਇਮਲੀ ਦੀ ਚਟਨੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਘਰੇ ਬਣਾਉਣੀ ਹੁੰਦੀ ਆ, ਉਹਦੇ ਨਾਲ ਆਪਾਂ ਇਹਨੂੰ ਥੋੜਾ ਗਾਰਨਿਸ਼ ਕਰ ਲਾਂਗੇ। ਦੇਖੋ, ਤੁਸੀਂ ਇਹਨੂੰ ਗ੍ਰੀਨ ਚਟਨੀ ਵੀ ਲੈ ਸਕਦੇ ਹੋ, ਮਿਓਨੀ ਵੀ ਹੈ ਨਾ ਲੈ ਸਕਦੇ ਹੋ, ਕਿਸੇ ਵੀ ਚੀਜ਼ ਨਾਲ ਖਾਇਓ। ਦੇਖੋ ਕਿੰਨੇ ਟੇਸਟੀ ਬਣੇ ਨੇ।